ਖੰਨਾ ਦੇ ਨੇੜਲੇ ਪਿੰਡ ਕੋਟਲਾ ਭੜੀ ਦੇ ਵਿੱਚ ਰਹਿ ਰਹੇ ਇੱਕ ਗਰੀਬ ਪਰਿਵਾਰ ਮਾਂ-ਪੁੱਤ ਜ਼ਿੰਦਗੀ ਦੀ ਹਾਲਾਤਾਂ ਦੇ ਭਾਰੀ ਬੋਝ ਹੇਠ ਪਿਸ ਰਹੇ ਨੇ ਅਤੇ ਗੁਰਬਤ ਦੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ। ਬਰਸਾਤਾਂ ਦੇ ਦਿਨਾਂ ਨੇ ਇਸ ਵਾਰ ਇਸ ਪਰਿਵਾਰ ਤੋਂ ਉਹ ਸਭ ਕੁਝ ਖੋਹ ਲਿਆ ਹੈ ਜੋ ਉਹਨਾਂ ਦੀ ਜ਼ਿੰਦਗੀ ਨੂੰ ਢੱਕ ਰਿਹਾ ਸੀ। ਜਿਹੜੇ ਕਮਰੇ ਦੇ ਵਿੱਚ ਇਹ ਮਾਂ ਪੁੱਤ ਰਹਿੰਦੇ ਸਨ, ਉਸ ਦੀਆਂ ਛੱਤਾਂ ਹਾਲ ਹੀ ਮੀਂਹ ਦੇ ਕਾਰਨ ਡਿੱਗ ਗਈਆਂ ਨੇ। ਹੁਣ ਜੋ ਦੂਜਾ ਕਮਰਾ ਬਚਿਆ ਹੈ, ਉਸ ਦੀ ਹਾਲਤ ਵੀ ਖਸਤਾ ਹੋ ਚੁੱਕੀ ਹੈ। ਪਰਿਵਾਰ ਦੇ ਕਹਿਣ ਮੁਤਾਬਿਕ ਉਹਨਾਂ ਨੂੰ ਰਾਤ ਨੂੰ ਡਰ ਲੱਗਦਾ ਹੈ ਕਿ ਕਿਤੇ ਉਹ ਵੀ ਨਾ ਸੁੱਤਿਆਂ ਪਿਆਂ ਦੇ ਉੱਪਰੋਂ ਡਿੱਗ ਜਾਵੇ। ਪੀੜਤ ਔਰਤ ਨੇ ਅੱਖਾਂ ਭਰ ਕੇ ਭਰੇ ਮਨ ਦੇ ਨਾਲ ਕਿਹਾ ਕਿ 2005 ਦੇ ਵਿੱਚ ਜਦੋਂ ਮੇਰੇ ਪੁੱਤ ਨੇ ਜਨਮ ਲਿਆ ਸੀ ਤਾਂ ਉਸ ਤੋਂ ਕੁਝ ਹੀ ਸਮੇਂ ਬਾਅਦ ਪਤੀ ਨੇ ਬਿਨਾਂ ਤਲਾਕ ਦਿੱਤੇ ਦੂਜਾ ਵਿਆਹ ਕਰ ਲਿਆ। ਉਹ ਮੁਸਲਮ ਪਰਿਵਾਰ ਦੇ ਵਿੱਚ ਹੈ, ਇਸ ਲਈ ਕੋਈ ਸੁਣਨ ਵਾਲਾ ਨਹੀਂ ਹੈ। ਬੱਚੇ ਨੂੰ ਗੋਦ ਚੁੱਕ ਕੇ ਉਹ ਆਪਣੇ ਪੇਕੇ ਘਰ ਆ ਵਸੀ ਸੀ, ਜਿਸ ਤੋਂ ਬਾਅਦ ਉਸਦੇ ਮਾਂ ਤੇ ਪਿਓ ਨੇ ਵੀ ਉਸ ਦਾ ਸਾਥ ਛੱਡ ਦਿੱਤਾ। ਘਰ ਚਲਾਉਣ ਵਾਲਾ ਕੋਈ ਨਹੀਂ ਬਚਿਆ। ਹੌਲੀ-ਹੌਲੀ ਮਕਾਨ ਵੀ ਖਸਤਾ ਹਾਲਤ ਵਿੱਚ ਹੁੰਦਾ ਗਿਆ। ਜਿਸ ਘਰ ਦੇ ਵਿੱਚ ਉਹ ਰਹਿੰਦੇ ਨੇ, ਉਸ ਦੀਆਂ ਕੰਧਾਂ ਵੀ ਕਿਤੋਂ-ਕਿਤੋਂ ਟੁੱਟੀਆਂ ਹੋਈਆਂ ਨੇ ਅਤੇ ਤਰੇੜਾਂ ਆਈਆਂ ਹੋਈਆਂ ਨੇ, ਜਿੱਥੋਂ ਮੀਂਹ ਦੇ ਕਾਰਨ ਪਾਣੀ ਵਗਦਾ ਰਹਿੰਦਾ ਹੈ। ਹਰੇਕ ਰਾਤ ਉਹਨਾਂ ਦੇ ਲਈ ਇੱਕ ਸਵਾਲ ਬਣੀ ਹੁੰਦੀ ਹੈ ਕਿ ਕੱਲ ਦਾ ਦਿਨ ਉਹ ਵੇਖਣਗੇ ਜਾਂ ਨਹੀਂ। ਮਹਿਲਾ ਨੇ ਅੱਗੇ ਦੱਸਿਆ ਕਿ ਉਸ ਦਾ ਪੁੱਤਰ 12ਵੀਂ ਜਮਾਤ ਵਿੱਚ ਪੜ੍ਹਦਾ ਸੀ, ਪਰ ਗਰੀਬੀ ਹੋਣ ਦੇ ਕਾਰਨ ਉਸ ਨੂੰ ਪੜ੍ਹਾਈ ਅੱਧ ਵਿੱਚ ਛੱਡਣੀ ਪਈ ਹੈ। ਉਹ ਫੁੱਟਬਾਲ ਦਾ ਖਿਡਾਰੀ ਬਣਨਾ ਚਾਹੁੰਦਾ ਹੈ, ਪਰ ਗਰੀਬੀ ਨੇ ਉਸ ਦੇ ਹੌਸਲੇ ਹਮੇਸ਼ਾ ਲਈ ਢਾਹ ਕੇ ਰੱਖ ਦਿੱਤੇ ਨੇ। ਕਦੇ-ਕਦੇ ਟੂਰਨਾਮੈਂਟ ਖੇਡ ਕੇ ਜੋ ਕੁਝ ਪੈਸੇ ਮਿਲਦੇ ਨੇ, ਉਹ ਮਾਂ ਦੇ ਹੱਥ ਰੱਖਦਾ ਹੈ ਅਤੇ ਘਰ ਦੀ ਰੋਜ਼ੀ ਰੋਟੀ ਚੱਲਦੀ ਹੈ।
ਮੇਰਾ ਨਾਮ ਸੀਮਾ ਮਲਿਕ ਹੈ ਜੀ।
ਤੇ ਕਿਹੜੇ ਪਿੰਡ ਰਹਿੰਦੇ ਜੀ?
ਅਸੀਂ ਕੋਟਲੇ ਰਹਿੰਦੇ ਹਾਂ, ਭੜੀ ਦੇ ਨਾਲ ਕੋਟਲਾ ਪਿੰਡ ਹੈ ਜੀ। ਹਾਂਜੀ।
ਤੇ ਜਿਹੜੇ ਘਰ ਦੇ ਇਦਾਂ ਹਾਲਾਤ ਬਣ ਗਏ, ਟੁੱਟ ਗਿਆ ਸਾਰਾ, ਇਹ ਕਿੱਦਾਂ ਬਣੇ ਨੇ ਜੀ?
ਇਹ ਬਸ ਮੀਂਹ ਪੈਣ ਕਰਕੇ ਗਿਰ ਗਿਆ ਜੀ। ਮੀਂਹ ਪੈ ਰਿਹਾ ਸੀਗਾ ਜਦੋਂ, ਉਹਨਾਂ ਕਰਕੇ ਮਕਾਨ ਮੇਰੇ ਗਿਰ ਗਏ ਨੇ ਸਾਰੇ। ਹਾਂਜੀ।
ਤੇ ਤੁਸੀਂ, ਇਹ ਤੁਹਾਡਾ ਪੇਕਾ ਪਰਿਵਾਰ ਹੈ ਜਾਂ ਸਹੁਰਾ, ਕਿੱਦਾਂ ਜੀ?
ਇਹ ਮੈਂ ਆਪਣੇ ਪੇਕੇ ਘਰੇ ਰਹਿ ਰਹੀ ਹਾਂ ਜੀ। ਆਪਣੇ ਮਾਂ ਬਾਪ ਸੀਗੇ, ਉਹ ਹੁਣ ਜਾਣੀ ਹੁਣ ਜ਼ਿੰਦਗੀ 'ਚ ਨਹੀਂ ਰਹੇ, ਜਾਣੀ ਪੂਰੇ ਹੋ ਗਏ ਮੰਮੀ ਡੈਡੀ। ਮੈਂ ਬੱਚੇ ਸਾਰੇ ਆਪਣੇ ਬੱਚੇ ਸਿਰ ਤੇ ਰਹਿ ਰਹੀ ਹਾਂ ਸਾਰੇ ਘਰੇ, ਆਪਣੇ ਪੇਕੇ ਘਰੇ।
ਪਹਿਲਾਂ ਕਦੋਂ ਵਿਆਹ ਸੀ, ਕੀ ਹਾਲਾਤ ਬਣੇ ਜ਼ਿੰਦਗੀ ਦੇ ਸਾਰੇ ਜੀ?
ਪਹਿਲਾਂ ਮੇਰੇ ਮਾਂ ਬਾਪ ਨੇ ਵਿਆਹ ਕਰਿਆ ਸੀ, ਘਰ ਵਾਲੇ ਨੇ ਤਲਾਕ ਦਿੱਤਾ ਸੀ, ਫਿਰ ਉਹਨਾਂ ਨੇ ਸੈਕਿੰਡ ਮੈਰਿਜ ਕਰਵਾ ਲਈ ਸੀਗੀ ਜੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਖਰਚਾ ਸਭ ਕੁਝ ਬੰਦ ਕਰਤਾ ਸੀਗਾ ਜੀ। ਮੈਂ ਜਦ ਦੀ ਹੁਣ ਪੇਕੇ ਘਰੇ ਆਈ, ਮੈਨੂੰ ਕਿਸੇ ਦਾ ਸਹਾਰਾ ਨਹੀਂ ਹੈਗਾ, ਨਾ ਪਰ ਘਰ ਵਾਲੇ ਦਾ, ਨਾ ਭਰਾ ਭਰਜਾਈਆਂ ਦਾ, ਕਿਸੇ ਦਾ ਸਹਾਰਾ ਨਹੀਂ ਹੈ ਜੀ ਮੈਨੂੰ।
ਤੁਹਾਡੇ ਮਾਤਾ ਪਿਤਾ ਦੀ ਕਦੋਂ ਡੈਥ ਹੋਈ?
ਮੰਮੀ ਮੇਰੀ ਦੀ 2000, ਡੈਡੀ ਦੀ 2017 ਚ ਹੋਈ ਸੀ ਤੇ ਮੰਮੀ ਦੇ 2019 ਚ ਡੈਥ ਹੋਈ ਸੀ।
ਹੁਣ ਘਰ ਚਲਾਉਣ ਵਾਸਤੇ ਕੋਈ ਸਾਧਨ ਹੈ ਕੋਈ ਕਮਾਈ ਦਾ ਜੀ?
ਨਹੀਂ ਹੈ, ਬੱਚੇ ਨੂੰ ਕੰਮ ਤੇ ਲਾਉਂਗੀ ਤਾਂ ਸਾਡਾ ਘਰ ਦਾ ਕੋਈ ਸਾਧਨ ਬਣੂਗਾ ਜੀ।
ਤੇ ਜਿਹੜੇ ਮਕਾਨ ਹੁਣ ਡਿੱਗ ਗਿਆ ਜੀ ਜਿਵੇਂ ਆਹ, ਤੇ ਉਦੋਂ ਮੀਂਹ ਨਾਲ, ਤੇ ਹੁਣ ਰਹਿਣ ਲਈ ਕੀ ਹੈ ਫਿਰ ਤੁਹਾਡੇ ਕੋਲ?
ਸਾਡੇ ਕੋਲ ਇੱਕੋ ਕਮਰਾ ਬਚੀ, ਉਹ ਵੀ ਗਿਰਨੇ ਵਾਲਾ ਜੀ। ਅਸੀਂ ਉਹ ਥੱਲੇ ਪੈਂਦੇ ਆ, ਜਾਂ ਮਰਜ਼ੀ ਸਾਡੇ ਉੱਪਰ ਮਕਾਨ ਉਹ ਗਿਰ ਸਕਦਾ ਜੀ।
ਤੇ ਕਦੇ ਕੋਈ ਫਾਰਮ ਸਰਕਾਰ ਦੀ ਸਕੀਮ ਦੇ ਭਰੇ ਜੀ ਕੋਈ?
ਹਾਂਜੀ, ਫਾਰਮ ਭਰਿਆ ਸੀ। ਉਹ ਕਹਿੰਦੇ ਜੇ ਮਕਾਨ, ਕੱਚੇ ਮਕਾਨਾਂ ਦੇ ਪੈਸੇ ਜੇ ਲੇਟ ਆਉਣਗੇ, ਇਸ ਕਰਕੇ ਸਾਡਾ ਮਕਾਨ ਪਹਿਲਾਂ ਛੇਤੀ ਗਿਰ ਸਕਦਾ, ਜਾਣੀ ਸਾਨੂੰ ਕਿਹੜੇ ਵੇਲੇ ਵੀ ਖਤਰਾ ਹੋ ਸਕਦਾ ਮਕਾਨ ਗਿਰਨ ਦਾ।
ਕੀ ਮਦਦ ਚਾਹੁੰਦੇ ਹੋ ਸਰਕਾਰ ਤੋਂ ਜਾਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ?
ਸਾਨੂੰ ਬਸ ਇਹੀ ਆ ਵੀ ਸਾਡਾ ਮਕਾਨ ਬਸ ਛੇਤੀ ਛੇਤੀ ਬਣਾਇਆ ਜਾਏ ਤਾਂ ਕਿ ਸਾਡੇ ਬੱਚੇ ਦੀ ਤੇ ਮੇਰੀ ਜਾਨ ਬਚ ਜਾਵੇ, ਤੇ ਅਸੀਂ ਦੋਨੇ ਜੀ ਬਚ ਜਾਈਏ, ਨਹੀਂ ਤੇ ਅਸੀਂ ਦੋਏ ਜੀ ਜਾ ਸਕਦੇ ਹਾਂ ਮਕਾਨ ਥੱਲੇ ਆ ਕੇ।
ਤੇ ਪਰਿਵਾਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਬਸ ਮੰਮੀ ਨੇ ਮਾੜੇ ਮੋਟੇ ਪੈਸੇ ਨੌ ਕਰਦੇ ਸੀ, ਉਹਦੇ ਕਰਕੇ ਮਾੜਾ ਮੋਟਾ ਟਾਈਮ ਕੱਢੀ ਜਾਂਦੇ ਅਸੀਂ।
ਤੇ ਬੇਟਾ ਕੀ ਕਰ ਰਿਹਾ ਤੁਹਾਡਾ?
ਬੇਟਾ ਜੀ ਹੁਣ ਇਹਨਾਂ ਨੂੰ ਕੰਮ ਲਾਉਂਗੇ ਜੀ, ਵਿਹਲੇ ਹੀ ਆ ਜਾਣੀ ਹੈ ਜੀ।
ਕੀ ਮੰਗ ਕਰਦੇ ਹੋ?
ਬਸ ਸਾਡਾ ਮਕਾਨ ਬਣ ਜਾਵੇ, ਬਸ ਅਸੀਂ ਜੋ ਛੇਤੀ ਛੇਤੀ ਸਾਡਾ ਮਕਾਨ ਬਣਾਇਆ ਜਾਵੇ, ਬਸ ਇਹੀ ਮੈਂ ਹੈਲਪ ਮੰਗਦੇ ਤੁਹਾਡੇ ਤੋਂ।
ਮੇਰਾ ਨਾਮ ਹੀ ਸਮੀਰ ਖਾਨ ਹੈ ਜੀ।
ਜਿਹੜੇ ਘਰ ਦੇ ਏਦਾਂ ਹਾਲਾਤ ਬਣੇ ਨੇ, ਕੀ ਮਜਬੂਰੀਆਂ ਰਹੀਆਂ ਜਾਂ ਕਿਵੇਂ ਬਣ ਗਏ?
ਇਹ ਜੀ ਬਸ ਮੈਂ ਨਿਆਣਾ ਸੀਗਾ ਜੀ, ਮਤਲਬ ਮੇਰੀ ਮੰਮੀ ਦੇ ਸਿਰ ਤੇ ਹੀ ਮਤਲਬ ਮੈਂ ਜੋ ਵੀ ਆ ਜੀ ਅੱਜ ਮਾੜਾ ਮੋਟਾ ਵੱਡਾ ਹੋਈ। ਮੈਂ ਤਾਂ ਘਰ ਦੇ ਮਤਲਬ ਜੀ ਮੇਰੀ ਮੰਮੀ ਤਲਾਕ ਮਤਲਬ ਜੀ ਉਹਨਾਂ ਨੇ ਛੱਡਤਾ ਜੀ ਮੇਰੀ ਮੰਮੀ ਨੂੰ, ਮੇਰੀ ਮੰਮੀ ਘਰੇ ਬੈਠੀ ਹੈ ਜੀ ਪੇਕੇ। ਤੇ ਜੀ ਆਪਣੇ ਜਿਹੜੇ ਮੇਰੇ ਨਾਨਾ ਨਾਨੀ ਸੀਗੇ ਜੀ, ਉਹਨਾਂ ਦੇ ਸਿਰ ਤੇ ਮਤਲਬ ਜੀ ਮਾੜਾ ਮੋਟਾ ਅਸੀਂ ਮਤਲਬ ਟਾਈਮ ਨਿਕਲਿਆ ਜੀ। ਉਹ ਤੋਂ ਬਾਅਦ ਮਤਲਬ ਜਿਹੜੇ ਮਾਮੇ ਮਾਮੀਆਂ ਸੀਗੇ ਜੀ, ਉਰੇ ਸਾਡੇ ਨਾਲ ਰਹਿੰਦੇ ਸੀ, ਉਹ ਮਤਲਬ ਅਲੱਗ-ਅਲੱਗ ਹੋ ਗਏ ਜੀ ਸਭ। ਤੇ ਜੀ ਹੁਣ ਮਤਲਬ ਮੈਂ ਤੇ ਮੇਰੀ ਮਾਤਾ ਜੀ ਉਰੇ ਬਹੁਤ ਔਖੇ ਟਾਈਮ ਕੱਢ ਰਹੇ ਹਾਂ ਜੀ। ਮਤਲਬ ਜਿੰਨੇ ਵੀ ਸਾਡੇ ਘਰ ਕਮਰੇ ਸੀਗੇ ਜੀ, ਉਹ ਸਾਰੇ ਮਤਲਬ ਗਿਰ ਚੁੱਕੇ ਆ ਜੀ। ਬਸ ਇੱਕ ਹੀ ਕਮਰਾ ਜੀ, ਉਹ ਵੀ ਮਤਲਬ ਢਹਿਣ ਵਾਲਾ ਜੀ, ਪਤਾ ਨਹੀਂ ਹੁਣ ਕਿਹੜੇ ਟਾਈਮ ਮੀਂਹਾਂ 'ਚ ਬਰਸਾਤ 'ਚ ਉਹ ਮਤਲਬ ਉਹ ਵੀ ਕਮਰਾ ਗਿਰ ਜਾਵੇ ਜੀ ਸਾਡਾ।
ਤੇ ਰਾਤ ਨੂੰ ਜਦੋਂ ਇਹ ਜਰਜਰ ਹਾਲਤ ਵਿੱਚ ਪੈਂਦੇ ਹੋ, ਡਰ ਨਹੀਂ ਲੱਗਦਾ ਫਿਰ?
ਡਰ ਜੀ ਬਹੁਤ ਲੱਗਦਾ ਜੀ, ਬਸ ਮੈਨੂੰ ਤਾਂ ਨੀਂਦ ਨਹੀਂ ਆਉਂਦੀ। ਮੈਂ ਕੀ ਦੱਸਾਂ ਜੀ ਤੁਹਾਨੂੰ, ਮਤਲਬ ਮੈਂ ਤਾਂ ਨਿਆਣਾ ਜੀ ਇੱਕ ਤਰ੍ਹਾਂ, ਮੈਂ ਸਮਝ ਮਤਲਬ ਜੀ ਮੈਨੂੰ ਹੈ ਨਹੀਂ ਸੀ ਇੰਨੀ, ਮੈਂ ਨਿਆਣਾ ਜਦ ਬਹੁਤ ਸ਼ੁਰੂ 3-4 ਸਾਲ ਹੋ ਗਏ ਮਤਲਬ ਐਂ ਹੀ ਹਾਲਾਤ ਚੱਲ ਰਹੇ ਆ ਜੀ।
ਕਿੰਨੇ ਪੜ੍ਹੇ ਤੁਸੀਂ?
ਮੈਂ ਜੀ 12 ਪੜ੍ਹਿਆ ਹੋਇਆ ਜੀ ਬਸ।
ਅੱਗੇ ਕਿਉਂ ਨਹੀਂ ਪੜ੍ਹ ਸਕੇ ਜੀ?
ਅੱਗੇ ਹੀ ਬਸ ਘਰ ਦੀਆਂ ਮਜਬੂਰੀਆਂ ਜੀ, ਮਤਲਬ ਨਹੀਂ ਹਾਲਾਤ ਮਤਲਬ ਸੀਗੇ ਜੀ ਅੱਗੇ ਪੜ੍ਹਨ ਵਾਲੇ।
ਹੁਣ ਅੱਗੇ ਕੰਮ ਕਾਰ ਕੋਈ ਟਰਾਈ ਕੀਤਾ ਵੀ?
ਕੰਮਕਾਰ ਹਾਂਜੀ, ਵਾ ਮਾੜਾ ਮੋਟਾ ਹੀ ਮਤਲਬ ਘਰ ਦਾ ਗੁਜ਼ਾਰਾ ਤੇ ਜੋ ਮਾੜਾ ਮੋਟਾ ਮੈਂ ਖੇਲਣ ਪਾਸੇ ਪਿਆ ਹੋਇਆ ਜੀ, ਇਸ ਕਰਕੇ ਮੈਨੂੰ ਇੰਨੇ ਘਰ ਦੀ ਜ਼ਿੰਮੇਵਾਰੀਆਂ ਦਾ ਪਤਾ ਨਹੀਂ ਸੀਗਾ ਜੀ, ਨਿਆਣਾ ਸੀ ਮੈਂ, ਇਸ ਕਰਕੇ ਬਹੁਤ ਔਖਾ ਹੋ ਗਿਆ ਜੀ ਘਰ ਦਾ ਹੁਣ ਇੱਕੋ ਲਖਤ ਹੀ।
ਤੇ ਹੁਣ ਇਸ ਘਰ ਚ ਕੌਣ ਕੌਣ ਰਹਿੰਦਾ ਜੀ?
ਮੈਂ ਤੇ ਮੇਰੀ ਮਾਤਾ ਰਹਿੰਦੇ ਜੀ ਬਸ।
ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਜਾਂ ਸਮਾਜ?
ਮੰਗ ਸਰਕਾਰ ਤੋਂ ਇਹੀ ਕਰਦੇ ਜੀ ਬਸ ਮਾੜੀ ਜਿੰਨਾ ਹੋ ਸਕੇ ਸਾਡੀ ਮਦਦ ਕਰੀ ਜਾਵੇ। ਮਤਲਬ ਵੀ ਬਹੁਤ ਔਖੇ ਦਿਨ ਕੱਟ ਰਹੇ ਆ ਜੀ, ਸਾਨੂੰ ਤਾਂ ਰਿਸਕ ਹੈ ਜੀ ਇੱਕ ਤਰ੍ਹਾਂ ਦਾ ਇੱਥੇ ਰਹਿਣਾ।